ਮਹਾਰਾਜ ਜੀ ਇਹ ਬਾਗਮ ਬਤਿਹਰਾ ਦਾ ਵਾਕ ਹੈ। ਇਹ ਲੈਣ ਕਾਫੀ ਬਤਮਨ ਦੀ ਇਹ ਕੋਸ਼ਿਸ਼ ਕੀਤੀ ਹੈ ਆਪਣੇ। ਇਹਨਾਂ ਨੇ ਥੋੜੀ 4-5 ਮਹੀਨੇ ਇਹਨਾਂ ਨੇ ਸੀਵਰੇਜ ਗੋੜ ਦੀ ਮੱਦਦ ਲੈ ਕੇ 1.70 ਲੱਖ ਦਾ ਸੀਵਰੇਜ ਕਰਵਾਇਆ। ਤਾਂ ਅੰਤ ਵਿਚਾਰ ਕਰਦਾ ਹਾਂ ਕਿ ਨਗਰ ਨਗਮ ਦੇ ਵਿੱਚ ਮੈਨੂੰ ਅੱਜ 4 ਸਾਲ ਹੋ ਗਏ ਆ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਿ ਆਪਣੀ ਵਾਰਡ ਦੀ ਮੈਂ ਸੇਵਾ ਨਿਭਾ ਰਿਆ ਮੇਰੇ ਵਾਰਡ ਦੇ ਵਿੱਚ ਮਹਾਰਾਜ ਜਿਹੜਾ ਰਣਜੀਤ ਸਿੰਘ ਨਗਰ ਆ ਉਹਦੀ ਜਿਹੜੀ ਕਿ ਦੇਸ ਦਾ ਟਾਬਾ ਜਿਹੜਾ ਕੋਟਕਪੁਰਾ ਬਾਈਪਾਸ ਤੇ ਆ ਜਿਹੜਾ ਕਿ ਉੱਥੇ ਕ੍ਰੋਸਿੰਗ ਵਾਲਾ ਜਿਹੜਾ ਥੱਲੇ ਪਾਈਪ ਉਹਦਾ ਪੈਪ ਟੁੱਟਿਆ ਹੋਇਆ ਤੇ ਮੇਰੀ ਜਿਹੜੀ ਕਿ 4 ਸਾਲਾਂ ਤੋਂ ਜਦੋਂ-ਜਦ ਚੱਲ ਰਹੀ ਆ ਚਾਹੇ ਹਾਈਵੇ ਵਾਲੇ ਆ ਐਨਐਚ ਵਾਲੇ ਜਾਂ ਹੋਰ ਵੀ ਜਿਹੜੇ ਆ ਸਾਰਿਆਂ ਨਾਲ ਹੀ ਤਕਰੀਬਨ ਮੈਂ ਕਹਿ ਸਕਦਾ ਪਾਲ ਮਿਲ ਕਰਕੇ ਜਿਹੜੀ ਕਿ ਆਪਣੇ ਸੀਵਰੇਜ ਦੀ ਸਮੱਸਿਆ ਤੋਂ ਛਡਕਾਰਾ ਪਾਉਣ ਲਈ ਮੈਂ ਕਿਹੜਾ ਅਫਸਰ ਆ ਵੀ ਜਿਹਦੇ ਮੈਂ ਤਰਲੇ ਨਹੀਂ ਕੀਤੀ ਜਾਂ ਮੈਂ ਮਿਹਨਤਾਂ ਨਹੀਂ ਕੀਤੀਆਂ ਹੁਣ ਜਾ ਕੇ 4 ਸਾਲ ਬਾਅਦ ਜਿਹੜਾ ਕਿ ਮੇਰਾ ਸੀਵਰੇਜ ਦਾ ਕੰਮ ਨੇਤਰੇ ਚੜਨ ਲੱਗਾ ਸੀਗਾ ਅੱਜ ਤੋਂ ਜਿਹੜਾ ਕਿ ਮੈਂ ਕਹਿ ਸਕਦਾ ਵੀ 30 ਦਿਨ ਪਹਿਲਾਂ ਅਸੀਂ 30 ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ ਮੈਂ ਨੇ ਕਹਿੰਦਾ ਵੀਰੇ ਵੀ ਆਪਾਂ ਵੀ ਪਈ 25 ਦਿਨ ਰੋਕੇ ਪੇਮੈਂਟ ਕਰਵਾ ਲਈਏ ਤੇ ਜਿਹੜਾ ਇੱਕ ਆ ਕੰਮ ਆਪਾਂ ਉਹ ਜਿਹੜਾ ਕਿ ਹੋਰ ਨਾਲ ਕਰਾਉਣਾ ਮੈਂ ਕਿਹਾ ਵੀਰੇ ਮੈਨੂੰ ਕੋਈ ਚੱਕਰ ਨਹੀਂ ਵੀ ਜਿਹੜੇ ਜਿੱਥੇ 4 ਸਾਲ ਹੋ ਗਏ ਆ ਤੇ ਉੱਥੇ ਜੇ 20 25 ਦਿਨ ਹੋਰ ਨਾ ਕਿ ਮੇਰਾ ਕੰਮ ਹੁੰਦਾ ਮੈਨੂੰ ਕੋਈ ਚੱਕਰ ਨਹੀਂ ਅੱਜ ਮਹੀਨਾ ਬੀਤ ਜਾਣ ਤੇ ਅੱਜ ਨਗਰ ਨਗਿੰਮ ਦੇ ਵਿੱਚ ਸੰਤੋਖ ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਆਇਆ ਔਰ ਰਿਕਾਰਡ ਮੇਰੇ ਕੋਲ ਇਹ ਵੀਡੀਓ ਹੈਗੀ ਆ ਫਿਰ ਮੈਨੂੰ ਸਾਈਡ ਤੇ ਦਫ਼ਤਰ ਐਮਐਲ ਸਾਹਿਬ ਦੇ ਦਫ਼ਤਰ ਦੇ ਵਿੱਚ ਜਾ ਕੇ ਮੈਨੂੰ ਕਹਿੰਦਾ ਵੀ 15 ਦਿਨ ਆਪਾਂ ਪੇਮੈਂਟ ਜੇ ਹੋਰ ਰੋਕ ਲਈਏ ਮੈਂ ਕਿਹਾ ਵੀਰੇ ਫਿਰ ਮੈਂ ਤੁਸੀਂ ਉਹੀ ਮਾਰ ਦਿਓ ਕਿਉਂਕਿ ਮੈਂ 4 ਸਾਲ ਦਾ ਪਹਿਲਾਂ ਹੋ ਕੇ ਤਰਲੇ ਮਾਰਦੇ ਨੂੰ ਕਿਉਂਕਿ ਹੋਰ 7 ਮਹੀਨਾ ਨੂੰ ਇਲੈਕਸ਼ਨ ਆ ਜਾਣੇ ਆ ਜੇ ਮੇਰਾ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਮੇਰਾ ਇੱਕ ਨਿਸ਼ਚਿਤ ਹੀ ਆ ਵੀ ਮੈਂ ਉਤੋਂ ਜਿਹੜਾ ਕਿ ਜਿਹੜੀ ਕੰਪੇਨ ਦੇ ਵਿੱਚ ਹਾਰਨੇ ਮੇਰੇ ਚਾਂਸ ਜਿਹੜੇ ਬਣ ਸਕਦੇ ਆ ਚਲੋ ਇੰਨੀ ਗੱਲ ਕਹਿਣ ਤੇ ਮੈਂ ਜਦੋਂ ਉੱਠ ਕੇ ਚਲਾ ਗਿਆ ਬਾਹਰ ਆਇਆ ਤੇ ਨਾਲ ਦੀ ਨਾਲ ਕੀ ਇਹਨਾਂ ਨੇ ਸਾਡੀਆਂ ਜਿਹੜੀਆਂ ਕੀ ਜੈਟ ਗਾਲੀਆਂ ਗੱਡੀਆਂ ਵਾਂ ਸਾਡੇ ਕਿਸੇ ਵੀ ਅਫਸਰ ਨਾਲ ਤਾਲਮੇਲ ਨਹੀਂ ਕੀਤੀ ਇੱਕ ਜਸਵੀਰ ਸਿੰਘ ਤੇ ਬਲਕਾਰ ਦੋਨਾਂ ਨੂੰ ਇਹਨਾਂ ਨੇ ਗੱਡੀ ਬਲਾ ਕੇ ਉੱਥੇ ਬਾਈਪਾਸ ਤੇ ਕਹਿੰਦੇ ਜੀ ਲੈਂਡ ਚੱਲ ਪਈ ਮੈਂ ਇਹਨਾਂ ਨੂੰ ਇਹ ਦੱਸਣਾ ਜਾਂ ਚਾਹੁੰਦਾ ਜਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇ 4 ਸਾਲ ਦੀ ਜਿਹੜੀ ਲੈਂਡ ਨਹੀਂ ਚੱਲੀ ਤੇ ਹੁਣ ਉਹ ਕਿਹੜੀ ਜਿਹੜੀ ਜਾਦੂ ਦੀ ਛੜੀ ਸੀ ਜਿਹੜੀ ਕੀ ਉਹ ਲੈਂਡ ਚੱਲ ਗਈ ਔਰ ਰਿਕਾਰਡ ਸਾਡੇ ਪਮਨ ਜੀ ਕੋਲੇ ਵੀਡੀਓ ਹੈਗੀਆਂ ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ ਉਹਨਾਂ ਨੇ ਹੱਥ ਘੜੇ ਕਰਤੇ ਸੀ ਵੀ ਇਹ ਜਿਹੜੀ ਕਿ ਲੈਂਡ ਨਹੀਂ ਚਲਣੀ ਡੈੱਡ ਹੋ ਚੁੱਕੀ ਐ ਨੈਲ ਲੈਂਡ ਨਵੀਂ ਜਿਹੜੀ ਪਾਣੀ ਪਊਗੀ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ 2-3 ਘੰਟੇ ਪਹਿਲਾਂ ਗੱਲ ਹੋਈ ਸੀ ਮੈਂ ਕਿਹਾ ਮੈਮ ਜੇ ਮੇਰੀ ਪੇਮੈਂਟ ਕਰ ਦੋਗੇ ਨਾਲ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲੈਂਡ ਜਿਹੜੀ ਕਿ ਚੱਲ ਸਕਦੀ ਆ ਤੇ ਜਿਹੜੇ ਮੇਰੇ ਵਾਰਡ ਦੇ ਵਾਸੀ ਜਿਹੜੇ ਕਿ ਐਡੀ ਗੰਦਗੀ ਦੇ ਵਿੱਚ ਜਿਹੜਾ ਕਿ ਆਪਣਾ ਜੀਵਨ ਬਤਰ ਕਰ ਰਹੇ ਆ ਤੇ ਉਹ ਇਸ ਛਟਕਾਰਾ ਪਾ ਲੈਣਗੇ ਇਸ ਲੈਂਡ ਤੋਂ ਜਿਹੜੀ ਕਿ ਮਾਤਕੀ ਸੀਵਰੇਜ ਚਲੋ ਮੇਰੇ ਇਹਨੇ ਕਹਿੰਦਾ ਮੈਂ ਉੱਠ ਕੇ ਆਪਦੇ ਦਫ਼ਤਰ ਦੇ ਵਿੱਚ ਆਉਦੀ ਡਿਊਟੀ ਤੇ ਤਾਣਾ ਸੀ ਤੇ ਇਹਨਾਂ ਨੇ ਕਿ ਉੱਥੇ ਗੱਡੀਆਂ ਮੰਗਾ ਕੇ ਮੈਨੂੰ ਕਹਿੰਦੇ ਲੈਂਡ ਚੱਲ ਵੀ ਮੈਂ ਉੱਥੇ ਜਦੋਂ ਮੌਕੇ ਤੇ ਗਿਆ ਤੇ ਇਹਨਾਂ ਨੇ ਮੇਰੇ ਨਾਲ ਗਰਮਾ ਸਰਦੀ ਵੀ ਕੀਤੀ ਤੇ ਅੱਗੋਂ ਖੱਬਾ ਵੀ ਬੋਲੇ ਜਾਂ ਮਦਸ਼ਾਹ ਸ਼ਬਦ ਬੋਲੇ ਉਸ ਤੋਂ ਉਪਰੰਤ ਇਹਨੇ ਜਰ ਕੋਈ ਇੱਟ ਗੱਡੀਆਂ ਨੇ ਮੇਰੇ ਮਾਨ ਵਾਸਤੇ ਫਿਰ ਮੈਨੂੰ ਆਪਣੇ ਬਚਾਅ ਵਾਸਤੇ ੜਕੇ ਵਾਪਰ ਮੈਨੂੰ ਕੱਢਣਾ ਹੀ ਪੈਣਾ ਕਿਉਂਕਿ ਜਿੱਥੇ ਦੇਖੋ ਜੀ ਮੇਰਾ ਇਹ ਨਾਲ ਕੋਈ ਅਜੇ ਤੱਕ ਵਾਅ ਵਾਸਤਾ ਨਹੀਂ ਸੀ ਮੈਨੂੰ ਦੱਸਣ ਦੇ ਮਤਾਬਕ ਹੀ ਆ ਵੀ ਇਹ ਇੱਕ ਠੇਕੇਦਾਰ ਸੀਗਾ ਇੱਥੇ ਤੇ ਅੱਜ ਜ ਘੁੰਮਦਾ ਫਿਰਦਾ ਕਿਤੇ ਕਿਸੇ ਦੀ ਫੈਲ ਵੇਖ ਲਈ ਕਿਤੇ ਕਿਸੇ ਦੀ ਫੈਲ ਵੇ ਲਈ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਦਾ ਹੱਕ ਕੀ ਇੱਥੇ ਜਿਹੜਾ ਕਿ ਇਹ ਫੈਲਾ ਜਿਹੜੀਆਂ ਕਿ ਆਵਾੜਾਂ ਦੀਆਂ ਵੇਖਦਾ ਫਿਰਦਾ ਵਾ ਜਾਂ ਤਾਂ ਇਹ ਜਾਂ ਕੋਈ ਪੈਸੇ ਦਾ ਲਾਲਚ ਜਾਂ ਕੋਈ ਕਮਿਸ਼ਨ ਭਾਲਦਾ ਜਾਂ ਕਿ ਹੋਰ ਪੈਸੇ ਦੀ ਮੰਗ ਕਰਦਾ ਤਾਂ ਹੀ ਇੱਥੇ ਵਰਦਾ ਜੇ ਮੇਰੇ ਵਰਗੇ ਨੂੰ ਅੱਜ ਤੱਕ 46 ਸਾਲ ਦੀ ਉਮਰ ਦੇ ਵਿੱਚ ਮੈਂ ਨਗਰ ਨਗਮ ਦਾ ਬੂਹਾ ਨਹੀਂ ਵੇਖਿਆ ਸੀ ਤੇ ਜਿਹੜੇ ਬੰਦੇ ਨੂੰ ਕੋਈ ਲਾਲਚ ਨਹੀਂ ਉਹ ਇੱਥੇ ਨਗਰ ਨਗਮ ਆ ਕੇ ਕੰਮ ਕਰਨਾ ਕੀ ਹੈ ਚਾਹੇ ਕੋਈ ਵੀ ਹੋਵੇ ਚਾਹੇ ਉਹ ਠੇਕੇਦਾਰ ਹੋਵੇ ਚਾਹੇ ਕਿ ਮੁਲਾਜ਼ਮ ਹੋਵੇ ਚਾਹੇ ਆਮ ਨਾਗਰਿਕ ਹੋਵੇ ਜੇ ਕਿਸੇ ਦੇ ਬੰ ਬਿਲਕੁਲ ਜੀ ਕੋਈ ਕੰਮ ਨਹੀਂ ਇਹਦੇ ਕੋਲੇ ਅਜੇ ਤੱਕ ਨਹੀਂ ਸਿਰਫ ਇਹ ਦਲਾਲ ਬਣਿਆ ਆ ਵਾ ਬਸ ਜਿਹੜੇ ਕਿ ਪੈਸਿਆਂ ਦੀ ਮੰਗ ਕਰਦਾ ਹੋਊਗਾ ਜਿੱਥੇ ਤੱਕ ਲੱਗਦਾ ਕਿਉਂਕਿ ਜਿਹੜਾ ਕਿ ਮੈਂ ਤਾਂ ਇਹੀ ਕਹੂੰਗਾ ਕਿਉਂਕਿ ਜਦੋਂ ਮੇਰੇ ਵਾਰਡ ਦਾ ਨਹੀਂ ਕੰਮ ਨਾਲੇ ਪਹਿਲੀ ਤਾਂ ਗੱਲ ਆ ਜੀ ਮੇਰੇ ਵਾਰਡ ਦੇ ਵਿੱਚ ਗਿਆ ਇਹਦਾ ਫਰਜ ਬਣਦਾ ਸੀ ਮੈਨੂੰ ਉੱਥੇ ਦਰਸਣ ਦਾ ਸਾਡੇ ਅਫਸਰਾਂ ਨੂੰ ਦੱਸਦਾ ਵੀ ਮੈਂ ਉੱਥੇ ਚੱਲਿਆ ਵੀ ਫੇਰ ਜਾ ਕੇ ਤੇ ਮੇਰੇ ਵਾਰਡ ਦੇ ਵਿੱਚ ਜਾ ਕੇ ਕੰਮ ਕਰਦਾ ਇਹਦਾ ਹੱਕ ਹੀ ਨਹੀਂ ਬਣਦਾ ਜੇ ਮੇਰੇ ਵਾਰਡ ਦੇ ਵਿੱਚ ਜਾਣਾ ਜੇ ਮੈਂ ਕਿਤੇ ਵਾਰਡ ਦੇ ਵਿੱਚ ਜਾਣਾ ਮੈਂ ਪਿਆ ਵੜ ਦੇ ਮੈਂ ਪਹਿਲਾਂ ਇਨਫੋਰਮੇਸ਼ਨ ਦਿੰਨਾ ਐਮਸੀ ਸਾਹਿਬ ਨੂੰ ਵੀ ਮੈਂ ਕਿ ਚਲੋ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਸੀ ਐਮ ਐਲ ਏ ਸਾਹਿਬ ਦੇ ਘਰ ਤੇ ਮੈਂ ਆਇਆ ਬਿਲਕੁਲ ਜੋ ਠੋਕ ਵਜਾ ਕੇ ਕਹਿ ਰਿਹਾ ਵੀ ਮੈਂ ਐਮ ਐਲ ਏ ਸਾਹਿਬ ਜੇ ਐਮ ਐਲ ਏ ਸਾਹਿਬ ਨੂੰ ਲੱਗਦਾ ਵੀ ਇਹ ਕੰਮ ਆਪਣਾ ਵਧੀਆ ਤਰੀਕੇ ਨਾਲ ਕਰ ਸਕਦਾ ਤੇ ਮੈਂ ਆਪਦੇ ਘਰੇ ਜਾਵੜਦਾ ਮੈਨੂੰ ਕੀ ਆ ਇਹਨੂੰ ਬਟਾ ਲੈਣੇ ਤੋਂ ਕੰਮ ਕਰਾ ਲੈਣਾ ਮੈਨੂੰ ਕੋਈ ਕਿਸੇ ਦੀ ਦਿੱਕਤ ਨਹੀਂ ਗਈ ਜੇ ਨੂੰ ਲੱਗਦਾ ਕਿਸੇ ਨੂੰ ਵੀ ਇਹ ਵਧੀਆ ਸਚਾਰੂ ਢੰਗ ਨਾਲ ਕੰਮ ਕਰ ਸਕਦਾ ਤੇ ਮੇਰੇ ਕੋਲ ਚਾਹੀ ਅੱਜ ਰਜਾਇਨ ਲੈ ਕੇ ਲੈਣ ਮੈਂ ਅੱਜ ਹੀ ਘਰੇ ਚਲ ਜੀ ਤੁਹਾਡੀ ਗਲੀਆਂ ਬਾੜ ਦੇ ਵਿੱਚ ਗਲੀਆਂ ਵਿੱਚ ਵੀ ਕਾਫੀ ਪਾਣੀ ਖੜਾ ਰਿਹਾ ਮੈਂ ਉਹੀ ਅਫਸਰ ਸਾਹਿਬ ਨੂੰ ਮੈਂ ਹੁਣ ਸਰ ਮੀਟਿੰਗ ਨਗਰ ਨਗਰ ਦੇ ਵਿੱਚ ਤਾਂ ਹੀ ਸਾਡੇ ਸੀਵਰੇਜ ਵਾਲਾ ਮੁਲਾਜ਼ਮਾਂ ਨੂੰ ਬੁਲਾਈਆ ਜਦੋਂ ਤਾਂ ਮੈਂ ਇਹਨਾਂ ਨੂੰ ਕੰਪਲੇਂਟ ਦੇ ਦੇ ਰਿਆਂ ਸਾਡੇ ਅਫਸਰਾਂ ਨੂੰ ਵੀ ਆਹ ਕੰਪਲੇਟ ਆ ਉਹ ਹੱਲ ਨਹੀਂ ਹੋ ਰਹੀ ਤੇ ਉਹ ਇੱਕ ਪਾਸੇ ਵਾਲਾ ਬੰਦਾ 10 ਮਿੰਟਾਂ ਜਿੱਥੇ ਗੱਡੀਆਂ ਬੁਲਾ ਕੇ ਕਾਰਜ ਕਰ ਰਿਹਾ ਵਾ ਤੁਸੀਂ ਆਪ ਹਿਸਾਬ ਲਾ ਲਓ ਫਿਰ ਉਹਨਾਂ ਐਮਸੀ ਜਾਂ ਇੱਕ ਮੇਅਰ ਦੇ ਅਹੁਦੇ ਤੇ ਮੈਂ ਬੈਠਾ ਵਾਂ ਤੇ ਮੇਰੀ ਕਦਰ ਕੀ ਆ ਤੇ ਉਹ ਮਤਲਬ ਕਿ ਫਿਰ ਇਸ ਤੋਂ ਸੰਝ ਲਵੇ ਪਲੱਸ ਪੁਆਇੰਟਾਂ ਦੇ ਵਧੀਆ ਇਨਸਾਨ ਹੀ ਹੋਊਗਾ ਵੀ ਜਿਹੜਾ ਕਿ ਉਹ ਕਾਰ ਆਕੇ ਲਾਈਨ ਖਲਵਾਤੀ ਮੇਰ ਸਾਹਿਬ ਇੰਨੇ ਚੀ ਤਲਕੀ ਖਾ ਕੇ ਮੇਰੇ ਨਾਲ ਗਾੜੀ ক্লোਜ ਕਰਨ ਲੱਗੇ ਮੇਰੇ ਐਟਮ ਮਾਰੀ ਚਾਕੇ ਜੇ ਉਹ ਐਟਮ ਮਾਰੀ ਹੋਵੇ ਭਾਨ ਸ਼ਾਹ ਗੁਰੂ ਗਰੰਥ ਸਾਹਿਬ ਜੀ ਮੂਰੇ ਸੌਂ ਖਾ ਕੇ ਇੱਕ ਕਹਿ ਦਵੇ ਜੇ ਪਹਿਲਾ ਮੈਂ ਦੇ ਮੈਂ ਇਹਨੇ ਪਹਿਲਾਂ ਐਟ ਚੱਕੀ ਤਾਂ ਜਾ ਕੇ ਇਹਦੇ ਵਜੋਂ ਇੱਕ ਜੋ ਛੋਟੀ ਵੱਟੀ ਵੱਜਿਆ ਕੁਝ ਵੀ ਵੱਜਿਆ ਦੇ ਜੇ ਹੁਣ ਕੋਈ ਐਟ ਮਾਰੂਗਾ ਤੇ ਮੈਂ ਖੜ ਕੇ ਤਮਾਸ਼ਾ ਵੇਖੂਗਾ ਚਕਮੀ ਹੋਇਆ ਕੋਈ ਵੀ ਨਿਕਲਿਆ ਉਹਨਾਂ ਦਾ ਪਜਾਮੇ ਤੇ ਕਾਫੀ ਕੋਲ ਲੱਗਾ ਹੋਇਆ ਸੀ ਦੇਖੋ ਜੀ ਜੋ ਵੀ ਨਿਕਲਿਆ ਮੈਨੂੰ ਨਹੀਂ ਪਤਾ ਕੀ ਨਿਕਲਿਆ ਜਾਂ ਨਹੀਂ ਨਿਕਲਿਆ ਪਰ ਜੇ ਮੇਰੇ ਤੇ ਕੋਈ ਚੜ ਕੇ ਆਊਗਾ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗਾ ਚਾਹੇ ਕੋਈ ਮਰਜ਼ੀ ਇਨਸਾਨ ਹੋਵੇ ਪਿਸਟਲ ਤੁਹਾਡੇ ਵੱਲੋਂ ਕੱਟਿਆ ਗਿਆ ਸੀ ਬਿਲਕੁਲ ਕੱਟਿਆ ਗਿਆ ਜੀ ਜੇ ਮੈਨੂੰ ਇੱਟ ਚੱਕੂਗਾ ਤਾਂ ਮੈਂ ਹੁਣ ਬਚਾਅ ਵਾਸਤੇ ਪਿਸਟਲ ਤਾਂ ਕੱਢੂੰਗਾ ਹੀ ਤੁਸੀਂ ਆ ਵੀ ਦਾਤ ਜੇ ਮੇਰੇ ਮਾਰੇ ਇੱਟ ਮਾਰ ਕੇ ਸਿਰ 파ੜ ਦੇਵੇਂ ਮੈਨੂੰ ਇਸ ਸੰਸਾਰ ਤੋਂ ਅਲਵਦਾ ਕਹਿ ਦੋਵੇਂ ਤਾਂ ਮੈਂ ਵਿਪਨ ਰੱਖ ਕੇ ਕਰਨਾ ਕੀ ਹੈ ਬਕਾਇਦਾ ਮੇਰੇ ਕੋਲ ਪਰਮਿਸ਼ਨ ਹੈ ਦੀ ਕੈਰੀ ਕਰਨ ਦੀ ਪਰਮਿਸ਼ਨ ਮੇਰੇ ਕੋਲੇ ਕੋਈ ਇਹ ਨਹੀਂ ਮੈਂ ਕੋਈ ਸ਼ੋਪੀਸ ਨੂੰ ਰੱਖਿਆ ਵੀ ਸਿਆਬਟ ਵਾਤ ਰੱਖਿਆ ਕੈਰੀ ਕਰਨ ਦੀ ਵੀ ਮੇਰੇ ਕੋਲ ਪਰਮਿਸ਼ਨ ਹੈਗੀ ਹੈ ਵੀ ਪਾਉਣ ਪ੍ਰੀਤ ਸਿੰਘ ਆ ਜੀ ਮੈਂ ਐਸਡੀਓ ਹਾਂ ਕਾਰਪੋਰੇਸ਼ਨ 'ਚ ਇਹ ਤਕਰੀਬਨ 3 ਸਾਲ ਹੋ ਚੱਲੇ ਆ ਮੈਂ 2022 ਦੇ ਵਿੱਚ ਇੱਥੇ ਜੁਆਇਨ ਕੀਤਾ ਉਸ ਤੋਂ ਪਹਿਲਾਂ ਵੀ ਸ਼ਿਵਰੇਜ ਬੋਰਡ ਨੂੰ ਲਿਖਿਆ ਜਾ ਚੁੱਕਾ ਹੈ ਇਹਦੇ ਬਾਰੇ ਐਨਓਸੀ ਵਗੈਰਾ ਅਪਲਾਈ ਕਰ ਲਈ ਸੀ ਵੀ ਇਹ ਲੈਨ ਬੰਦ ਆ ਫਿਰ ਇਹਨੂੰ ਕਰਾਸ ਵੈਰੀਫਾਈ ਕਰੰਦੇ ਮਾਰੇ ਨੇ ਮਾਰੇ ਨੇ ਮਤਲਬ ਕਾਰਪੋਰੇਸ਼ਨ ਵੱਲੋਂ ਇੱਕ ਸਪੈਸ਼ਲ ਸੁਪਰਸਟਾਕ ਮਸ਼ੀਨ ਮੰਗਾ ਕੇ 30 ਜਨਵਰੀ 2023 ਦੀ ਗੱਲ ਹੈ ਉਹਦੇ ਨਾਲ ਸਾਰੀ ਇਹ ਲਾਈਨ ਦੀ ਸੀਸੀਟੀਵੀ ਕਰਵਾਈ ਗਈ। ਇਹ ਲਾਈਨ ਬਲਾਕ ਆ ਦੀ ਜਿਹੜੀ ਇਹਦੇ ਸੀਮੈਂਟ ਦੇ ਪਾਈਪਾਂ ਪੰਜਾਂ ਵਿੱਚ ਜਿਹੜੀਆਂ ਉਹਦੇ ਵਿੱਚ ਤਾਰਾ ਤੋਰਾ ਵੀ ਨਿਕਲੀ ਆਈਆਂ ਵਿੱਚ। ਹਾਂਜੀ ਜਦੋਂ ਅਸੀਂ ਵੈਰੀਫਾਈ ਕਰਾਈਆ 2023 ਦੇ ਵਿੱਚ ਸਾਡੇ ਕੋਲੇ ਆ ਵੀਡੀਓ ਬਕਾਇਦਾ ਬਣੀਆਂ ਹੋਈਆਂ ਸਾਰੀਆਂ। ਤੇ ਹੁਣ ਫਿਰ ਸਾਰੇ ਇਸ ਤਰ੍ਹਾਂ ਚਲਾਇਆ ਗਿਆ। ਇਹ ਜਦੋਂ ਉਦੋਂ ਕ੍ਰੋਸ ਜਾ ਕੇ ਪਾਣੀ ਦਾ ਰਿਸਦਾ ਰਹਿੰਦਾ ਸੀ ਪਹਿਲਾਂ ਵੀ। ਪਰ ਇਹਦਾ ਮਤਲਬ ਵੀ ਇਹ ਸੀਗਾ ਬਈ ਜਦੋਂ ਜਦੋਂ ਦੀ ਸੀਸੀਟੀਵੀ ਹੋ ਰਹੀ ਸੀਗੀ ਉਹ ਜਿਹੜਾ ਹੁੰਦਾ ਬੰਦਾ ਅੰਦਰ ਗਿਆ ਲੈਨ ਦੇ ਵਿੱਚ ਉਹਨੇ ਦੱਸਿਆ ਵੀ ਇਹ ਪੋਲ ਦੀ ਮਿੱਟੀ ਖੁਰ ਰਹੀ ਹੈ ਜਾਂ ਲਾਲ ਰੰਗ ਦਾ ਮਤਲਬ ਪਾਣੀ ਆ ਰਿਹਾ ਜਿਹੜਾ ਕ੍ਰੋਸ ਹੋ ਰਿਹਾ ਕਿੱਥੇ ਲਾਈਨ ਹੈ ਜਿਹੜੀ 3 ਸਾਲਾਂ ਤੋਂ ਬਣਦਾ ਉਹਦੇ ਲਈ ਬਜਟ ਵੀ 1 ਕਰੋੜ ਦਾ ਜਿਹੜਾ ਕੀਤਾ ਗਿਆ ਉਹ ਤਾਂ ਬਜਟ ਦਾ ਹੀ ਇੱਕ ਅੱਜ 10 ਮਿੰਟਾਂ ਦੇ ਵਿੱਚ ਉਹ ਲਾਈਨ ਚੱਲ ਗਈ ਇਹ ਕਿਸ ਤਰ੍ਹਾਂ ਹੋ ਸਕਦਾ ਨਹੀਂ ਲੈਨ ਚੱਲਣਾ ਇਹ ਜੇ ਇੱਕ ਤਾਂ ਲੈਨ ਡੈਮੇਜ ਹੋਣਾ ਜੇ ਡੈਮੇਜ ਲੈਨ ਚੱਲਦੀ ਹੈ ਕੱਲ ਨੂੰ ਪੋਲ ਬੈਂਸ ਹੋ ਹੋ ਸਕਦਾ ਵੀ ਪੋਲ ਬੈਠ ਜੇ ਜਾਂ ਕੋਈ ਮਿੱਟੀ ਖੁਰ ਕੇ ਹੋਰ ਇਤਿਹਾਸ ਦਾ ਵੀ ਹੋ ਸਕਦਾ ਤਾਂ ਜਿਹੜੀ ਅੱਜ ਲੈਨ ਚ ਲੱਗੇ ਇਹਨਾਂ ਨੂੰ ਨਹੀਂ ਜੀ ਇਹ ਨਾ ਮੈਂ ਪਤਾ ਵੀ ਕਰ ਲਿਆ ਨਾ ਜਹੀ ਦੇ ਨਾਮ ਮਤਲਬ ਕਿਸੇ ਸੁਪਰਵਾਈਜ਼ਰ ਦੇ ਕਿਸੇ ਧਿਆਨ ਚ ਨਹੀਂ ਜੀ ਫਿਰ ਕਿਹਦੇ ਕਹਿਣ ਤੇ ਗਏ ਆ ਉੱਥੇ ਬਾਬਾ ਜਿਹੜਾ ਜੈਟਿੰਗ ਵਾਲਾ ਡਰਾਈਵਰ ਆ ਉਹਦਾ ਉਹਨੇ ਦੱਸਿਆ ਵੀ ਜਸਵੀਰ ਸਿੰਘ ਦਾ ਮੈਨੂੰ ਫੋਨ ਆਇਆ ਤੇ ਉਹਦੇ ਕਹਿਣ ਤੇ ਅਸੀਂ ਗਏ ਪਤਾ ਲੱਗਾ ਕਿ ਮੇਰ ਨੂੰ ਵੀ ਨਹੀਂ ਪੁੱਛਿਆ ਗਿਆ ਤੇ ਨਹੀਂ ਮੇਰ ਸਾਹਿਬ ਸਿਕੋਂ ਉਹਨਾਂ ਨੇ ਮੈਨੂੰ ਤਕਰੀਬਨ 1.5 ਵਜੇ ਤਰਾਜ਼ ਯਾਰ ਕੀਤਾ ਵੀ ਤੁਸੀਂ ਬੰਦੇ ਲਾ ਤੇ ਮੈਨੂੰ ਦੱਸਿਆ ਨਹੀਂ ਮੈਂ ਕਿਹਾ ਮੇਰ ਸਾਹਿਬ ਇਹ ਨਹੀਂ ਹੋ ਸਕਦਾ ਵੀ ਅਸੀਂ ਦਫ਼ਤਰ ਦੇ ਮਤਲਬ ਵੀ ਐਜੇ ਕਾਉਂਸਲਰ ਵੀ ਨਾ ਤੁਹਾਨੂੰ ਦੱਸੀਏ ਤੁਹਾਡੇ ਵਾਰ ਚ ਕੰਮ ਚੱਲ ਰਿਹਾ ਕਵਾ ਦੇ ਨਹੀਂ ਜੀ ਫੇਰ ਅਸੀਂ ਪਤਾ ਕੀਤਾ ਵੈਰੀਫਾਈ ਕੀਤਾ ਤੇ ਬਲਕਾਰ ਨੂੰ ਮੈਂ ਫੋਨ ਕੀਤਾ ਉਹਨੇ ਦੱਸਿਆ ਵੀ ਮਤਲਬ ਵੀ ਮੇਰੇ ਮਤਲਬ ਮੈਨੂੰ ਫਲਾਣੇ ਬੰਦੇ ਦਾ ਫੋਨ ਆਇਆ ਸੀ ਮੈਂ ਉਹਦੇ ਕਹਿੰਦੇ ਗਿਆ ਉੱਥੇ ਕੀ ਕਾਰਵਾਈ ਹੁਣ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ ਉਹਨਾਂ ਤੇ ਜਿਹੜਾ ਕਿਹੜਾ ਪੁੱਛੇ ਕਿਹੜਾ ਦੱਸਿਆ ਤੁਹਾਨੂੰ ਬਈ ਉਹਨਾਂ ਨੂੰ ਮੇਰ ਸਾਹਿਬ ਕਹਿ ਰਹੇ ਆ ਵੀ ਉਹਨਾਂ ਦਾ ਭੁਆਗੀ ਕਾਰਵਾਈ ਕਰਨੀ ਹੈ ਜੀ ਉਹਨਾਂ ਦਾ ਲਿਖਣਾ ਜਾਂ ਉਹਨਾਂ ਤੋਂ ਮਤਲਬ ਸਪਸ਼ਟੀਕਰਨ ਲਿਆ ਜਾਊਗਾ ਸਸਪੈਂਡ ਕਰਨ ਦੀ ਗੱਲ ਚੱਲ ਰਹੀ ਹੈ ਜਾਂ ਇੱਕ ਵਾਰ ਉਹਨਾਂ ਤੋਂ ਸਪਸ਼ਟੀਕਰਨ ਲਿਆ ਜਾਊਗਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੰਤੋਖ ਸਿੰਘ ਆ ਜੀ ਪਿਓ ਦਾ ਨਾਮ ਸੱਜਣ ਸਿੰਘ ਆ ਵਾਸੀ ਮੋਗੇ ਦਾ ਜੀ ਮੇਰਾ ਕੰਮ ਸਮਾਜ ਸੇਵਾ ਕਰਨਾ ਜੀ ਜੇ ਕਿਤੇ ਗਲਤ ਹੁੰਦਾ ਤਾਂ ਮੈਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਜੀ ਕੀ ਗੱਲ ਕੀ ਹੋਈ ਆ ਇੱਥੇ ਹੁਣ ਅੱਜ ਜੀ ਆ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ ਜਿੱਨਾਂ ਸੀਵਰ ਇਧਰੋਂ ਆਉਂਦਾ ਵਾ ਉਹ ਇਹਨੂੰ ਜੋੜਦਾ ਵਾ ਇਹ 4-5 ਮਿੰਟ ਤੋਂ ਬੰਦ ਪਿਆ ਸੀਗਾ ਜੀ ਇਹਨਾਂ ਨੇ ਨਗਰ ਨਿਗਮ ਵਾਲਿਆਂ ਨੇ 1 ਕਰੋੜ 70 ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲੈਣ ਨਵੀਂ ਪਾਉਗੀ ਮੈਂ ਸ਼ਾਇਦ ਆ ਪਿੱਛੇ ਅੱਜ ਤੋਂ 15 ਸਾਲ ਪਹਿਲਾਂ ਠੇਕਦਾਰੀ ਕਰਦਾ ਸੀ ਸ਼ਹਿਰ ਤੇ ਮੈਂ ਇਹਨਾਂ ਨੂੰ ਦੱਸਿਆ ਮੇਰ ਨੂੰ ਵੀ ਦੱਸਿਆ ਕਮਿਸ਼ਨਰ ਨੂੰ ਵੀ ਮਿਲ ਕੇ ਆ ਕਮਿਸ਼ਨਰ ਨੇ ਮੈਨੂੰ ਨਗਰ ਨੇ ਉਹ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ ਐਮਐਲਏ ਸਾਹਦੇ ਵੀ ਮਤਿਆਂ ਚ ਲੈ ਜਾਂਦਾ ਐਮਐਲਏ ਸਾਹ ਨੇ ਕਿਹਾ ਸੰਤੋਸ਼ ਸਿੰਘ ਜੀ ਤੁਸੀਂ ਲੈਣ ਨੂੰ ਚਲਵਾਓ ਜੋ ਖਰਚਾ ਹੋ ਉਹ ਆਖਦੀ ਮੇਰੇ ਤੋਂ ਪਰਸਨਲ ਲੈ ਲਿਓ ਇਹ ਕਮੇਟੀ ਨਹੀਂ ਪਾਸ ਕਰਦੀ ਪਰ ਲੈਣ ਚ ਲਾਓ ਮੈਨੂੰ ਐਮਐਲਏ ਸਾਹ ਨੇ ਕਿਹਾ ਤੇ ਮੈਂ ਲੈਣ ਦੇ ਵਿੱਚ ਆ ਕੇ ਬੰਦਿਆਂ ਨੂੰ ਲਿਆ ਤੇ ਜਦੋਂ ਮੈਂ ਇਹ ਲੈਣ ਚਲਵਾਤੀ ਅੱਜ ਤੇ ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ ਤੇ ਮੇਰ ਕੋਲ ਭੱਜਾਉਂ ਮੈਂ ਦੱਸਿਆ ਮੇਰ ਸਾਹਿਬ ਆਜੋ ਲੈਣ ਚ ਲੱਗ ਗਈ ਆ ਇਹ ਵੇਖ ਲੋ ਜਦੋਂ ਇਹ ਲੈਂ ਚੱਲੀ ਦੇਖ ਕੇ ਮੇਅਰ ਸਾਹਿਬ ਨੇ ਆ ਕੇ ਕਿਹਾ ਮੇਰਾ 3 ਲੱਖ ਰੁਪਏ ਲੱਗੇ ਉਹ ਤਾਂ ਮਲਾਈਮਾਂ ਤੋਂ ਚੱਲੀ ਨਹੀਂ ਆ ਨਹੀਂ ਹੋਇਆ ਉਹ ਨਹੀਂ ਹੋਇਆ ਗੱਲਾਂ ਕੱਢਣ ਲੱਗ ਪਏ ਜੀ ਮੈਂ ਕਹੀ ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਮੇਰਾ ਧਿਆਨ ਸੀ ਲੈਂ ਚਲਾਉਣ 'ਚ ਮੈਂ ਨਗਰ ਨਿਗਮ ਦਾ ਸ਼ਹਿਰ ਦਾ ਸ਼ਹਿਰ ਵਾਸੀ ਦੇ ਇਕੱਥੇ ਟੈਕਸ ਦਾ 1,70,000 ਰੁਪਏ ਬਚਾਉਣਾ ਸੀ ਉਹਦੇ ਬਚਾਉਣ ਦੀ ਖਾਤਰ ਮੈਂ ਲੈਂ ਚਲਵਾ ਕੇ ਦਿੱਤੀ ਐ ਲੈਂ ਚੱਲਦੀ ਦੀ ਲੈਂ ਵੇਖ ਲੋ ਜੇ ਹੋਰ ਕੋਈ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ ਉਹ ਮੈਨੂੰ ਗੱਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਆਟ ਚੱਕ ਕੇ ਮਾਰੀ ਆਪ ਜੀ ਇਹ ਤਾਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ ਮੈਨੂੰ ਅਜੇ ਤੋ ਨਗਰ ਨੇ ਕੋਨੇ ਚ ਵੜ ਕੇ ਖਾਈ ਤੈਨੂੰ ਇਹ ਉੱਥੇ ਕੁੱਟਾ ਮਾਰਾਂਗੇ ਇੱਥੋਂ ਗਾਲਾਂ ਕੱਢ ਕੇ ਮੈਨੂੰ ਉਹ ਚਲੇ ਗਏ ਆ ਇਹ ਆ ਲੈਂਡ ਚੱਲ ਪਈ ਆ ਤੁਸੀਂ ਲੈਂਡ ਦਾ ਸੀਵਰ ਵੇਸਾ ਪਾਣੀ ਪਾਣੀ ਦਾ ਫੁੱਟ ਡਾਉਨ ਆ ਲੈਂਡ ਲੈਂਡ ਚਲਾ ਦਿੱਤੀ ਗਈ ਆ ਮੈਂ ਸ਼ਹਿਰ ਦਾ ਭਲਾ ਕੀਤਾ ਸ਼ਹਿਰ ਦੇ ਲੋਕਾਂ ਦਾ ਪੈਸਾ ਬਚਾਇਆ ਮੈਂ ਕੋਈ ਚੰਗਾ ਮਾੜਾ ਨਹੀਂ ਕਿਹਾ ਐਮਐਲਐਨ ਚਾਰ ਗਾਲਾਂ ਮੈਨੂੰ ਕਢੀਆਂ ਭੈਣਾ ਮਾਵਾਂ ਦੀਆਂ ਇਹ ਕੇ ਸ਼ਹਿਰ ਦਾ ਬੰਨਮੈਨ ਪਰਸਨ ਆ ਮੇਅਰ ਇਹੋ ਸ਼ਹਿਰ ਦਾ ਪਿਓ ਕਹਿੰਦੇ ਆ ਸ਼ਹਿਰ ਦੀ ਮਾਂ ਕਹਿੰਦੇ ਆ ਸਭ ਤੋਂ ਹਾਈਟ ਸਿਟੀ ਜਾਣਾ ਇਹ ਇਹ ਲੋਕਾਂ ਦੇ ਆ ਕੁਛ ਕਰੂਗਾ ਇਹ ਲੋਕਾਂ ਨੂੰ ਗੰਦੀਆਂ ਗਾਵਾਂ ਕੱਢੂਗਾ ਇਹ ਅਖਤਿਆਰ ਕਿਹਨੇ ਦਿੱਤੇ ਆ ਇਹ ਇਹ ਸੀਰਤ ਰਹਿੰਦੇ ਲਾਇਕ ਨਹੀਂ ਹੈਗਾ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਇਹੋ ਜਿਹੇ ਬੰਦੇ ਸਭ ਬਦਲੇ ਜਾਵੇ ਤੇ ਇਹ ਇਹ ਆਪ ਪਾਰਟੀ ਦਾ ਜਾਂ ਸਾਡੇ ਸ਼ਹਿਰ ਦਾ ਨਾਮ ਬਦਨਾਮ ਕਰ ਰਿਹਾ ਹੈ ਮੇਅਰ ਨਹੀਂ ਮੇਅਰ ਸਾਹਿਬ ਨੂੰ ਕੀ ਇਤਰਾਜ਼ ਸੀ ਇਹ ਤਾਂ ਹੁਣ ਮੇਅਰ ਸਾਹਿਬ ਵੀ ਦੱਸ ਸਕਦੇ ਆ ਉਹਨਾਂ ਨੂੰ ਚ ਪੈਸੇ ਬੰਨੇ ਹੋਣੇ ਆ ਮੇਰਾ ਹੋ ਤਾਂ ਕੁਝ ਹੈ ਨਹੀਂ ਜੋ ਸੀਵਰ ਚੱਲ ਪਿਆ 150 ਕੇ ਆ ਉਹ ਤੋਂ ਲੈਣ ਬੰਦਾ ਮੈਂ ਕਿ ਮਿੰਦੋਸਾ ਮੈਂ ਚਲਾਦਾ ਮੇਰਾ 15 ਸਾਲ ਦਾ 30 ਸਾਲ ਮੈਂ ਕਾਰਪੋਰੇਟ ਦੀ ਕੰਮ ਕੀਤਾ ਮੇਰਾ ਐਕਸਪੀਰੀਅੰਸ ਆ 2012 ਦੇ ਵਿੱਚ ਮੈਂ ਕਮੇਟੀ ਦੀ ਠੇਕੇਦਾਰੀ ਛੱਡਤੀ ਸੀ ਮੈਂ ਕੋਈ ਕੰਮ ਨਹੀਂ ਕਰਦਾ ਕਮੇਟੀ ਦਾ ਪਹਿਲਾਂ ਵੀ ਕਦੇ ਤੁਹਾਡਾ ਰੋਲਾ ਪਿਆ ਮੇਰਾ ਕਦੇ ਪਹਿਲਾਂ ਕੋਈ ਰੋਲਾ ਨਹੀਂ ਪਿਆ ਜੀ ਲੇਕਿਨ ਜੇ ਕਾਰਪੋਰੇਟ ਹੀ ਕਿਉਂਕਿ ਗਲਤ ਕਰਦੇ ਆ ਮੈਂ ਉਹਨੂੰ ਨਸ਼ਾ ਕਰਦਾ ਲੋਕਾਂ ਦੇ ਧਿਆਨ ਚ ਆਉਂਦਾ ਆ ਲੋਕਾਂ ਦੇ ਧਿਆਨ ਲਿਆਂਦਾ ਸੀ ਤੇ ਆ ਆ ਇੱਕ ਕਰੋ 70 ਲੱਖ ਰੁਪਇਆ ਖਰਾਬ ਕਰਨ ਲੱਗੇ ਉਹਦੇ ਮੈਂ ਕਾਗਜ਼ ਡਾਕੂਮੈਂਟਸ ਆ ਕੋ ਦਿਖ ਸਕਦਾ ਹਾਂ ਨਹੀਂ ਇਹ ਕਿੱਥੇ ਮਾਰੀ ਆਹ ਮਾਰੀ ਕਾਫੀ ਸਤਿਮਤ ਆ ਪਤਾ ਨਹੀਂ ਉਹ ਮੈਂ ਐਮਐਲਏ ਕਰਾਉਣਾ ਵੀ ਮੈਂ ਹਸਪਤਲ ਜਾਣਾ ਹੀ ਹਸਪਤਲ ਲੱਦਣ ਕਿ ਕੀ ਵਜਿਆ ਕੀ ਕੀ ਕਿ ਕਿੰਨਾ ਡੂੰਗਾ ਜਖਮ ਕਿੰਨਾ ਨੇ ਕੀ ਮੰਨਤੀ ਕਰਦੇ ਆ ਨਹੀਂ ਮੈਂ ਤਾਂ ਮੰਨਦਾ ਇਨਸਾਫ ਹੋਵੇ ਜੇ ਸਰਕਾਰ ਇਨਸਾਫ ਪਸੰਦ ਆ ਇੱਕ ਇਹ ਇੱਕ ਇਹਨੂੰ ਮੇਅਰ ਨੂੰ ਭਾਇਆ ਹੋਇਆ ਵਾ ਐਮਐਲਏ ਸਾਹਿਬ ਇਨਸਾਫ ਕਰਨ ਐਮਐਲਏ ਸਾਹਿਬ ਸਿਰ ਦਾ ਸੋਚਦੇ ਆ ਭਲਾ ਸੋਚਦੇ ਆ ਲਿਖਦੇ ਇਹਨੇ ਲੋਕ ਬੈਠੇ ਆ ਇਹ ਐਮਐਲਏ ਸਾਹਿਬ ਦਾ ਨਾਮ ਬਦਨਾਮ ਕਰਦੇ ਆ ਇਹਨੂੰ ਐਮਐਲਏ ਸਾਹਿਬ ਨੇ ਕਾਈ ਸੰਤੋਖ ਨਹੀਂ ਜੋ ਲਾਈਨ ਵੇਖੋ ਜੇ ਚੱਲਦੀਆ ਚਲਾਓ ਆਪਣੇ ਇੱਕੋ 7 ਲੱਖ ਬਸ ਦਾ ਬਚਿਆ ਬਚਾਇਆ ਜਾਵੇ ਐਮਐਲਏ ਸਾਹਿਬ ਸ਼ਹਿਰ ਦਾ ਹਿੱਤ ਲਈ ਸੋਚਦਾ ਪਰ ਜਿਹੜੇ ਉੱਪਰ ਬੈਠੇ ਆ ਮੇਰ ਹੋ ਗਿਆ ਹੋਰ ਬੰਦੇ ਹੋ ਗਏ ਆ ਕਮਿਸ਼ਨਰ ਵੀ ਲੱਗਨੇਗਾ ਮੋਗਾ ਦੀ ਮੈਂ ਤਾਂ ਘੰਟਾ ਦਫ਼ਤਰ ਬਹਿ ਕੇ ਆਇਆ ਉਹਨੂੰ ਕਹਾਂਗਾ ਚੈੱਕ ਨਾ ਕੱਟੀ ਲੈਣ ਚੱਲ ਪੀ ਆ ਉਹਨੇ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਕਿ ਕਮਿਸ਼ਨਰ ਨਗਰੇ ਦਾ ਮੋਗਾ ਨੇ ਮੈਡਮ ਚਾਰੂ ਮਿਤਾ ਪੀਸੀਐਸ ਅਫਸਰ ਉਹ ਆਦੀ ਵੀ ਉਹ ਹੀ ਆਦੀ ਮੈਂ ਦੇ ਵਿੱਚ ਆ ਵੀ ਮੈਂ ਕਹਿੰਦਾ ਮਿਲਣਾ ਸ਼ਹਿਰ ਵਾਸੀ ਨੂੰ ਨਹੀਂ ਮਿਲਣਾ